ਆ ਲੀਡਰ ਆਫ ਆਪੋਜੀਸ਼ਨ ਨੂੰ ਕਹੂੰਗਾ, ਪਰਚਾ ਬੜਾ ਨਿਕੰਮਾ ਕੀਤਾ ਤੁਹਾਡੇ ਤੇ। ਸੀਐਮ ਸਾਹਿਬ ਕੀ ਕਹਿ ਰਹੇ ਸੀ, ਉਹ ਵੀਡੀਓ ਤੋਂ ਸੁਣਾਈ, ਕਹਿੰਦੇ ਇਹਨਾਂ ਨੂੰ ਕਿਵੇਂ ਪਤਾ? ਕਹਿੰਦਾ ਇਹਨਾਂ ਦੇ ਪਾਕਿਸਤਾਨ ਤੋਂ, ਪਾਕਿਸਤਾਨ ਨਾਲ ਲਿੰਕ ਹੈ। ਪਰਚਾ ਤਾਂ ਫਿਰ ਜੇ ਲੱਤਾਂ 'ਚ ਜਾਨ ਹੁੰਦੀ ਤੇ ਇਹ ਦਿੰਦੇ। ਔਰ ਪਰਚਾ ਕਿੱਡਾ ਨਿਕੰਮਾ ਦਿੱਤਾ ਉਹ IT act ਦਾ। ਮਤਲਬ ਗੱਲ ਕਰਦੇ ਸੀ ਆਈਐਸਆਈ ਵਾਲੀ, ਪਾਕਿਸਤਾਨ ਵਾਲੀ, ਆ ਕੇ ਡਿੱਗੇ ਕਿੱਥੇ? ਇੱਥੇ। ਪੈਟਰੋਲ ਪੰਪ ਬੰਦ ਹੋ ਗਿਆ, ਮੋਟਰਸਾਈਕਲ ਤੁਸੀਂ ਸੜਕ ਤੇ ਲਾਇਆ ਤੇ ਫਿਰ ਅੰਦਰ ਜਾ ਕੇ ਗੋਲੀਆਂ ਮਾਰਨ। ਜੇ ਲੁੱਟਾਂ ਖੋਹਾਂ ਦੇ ਮਸਲੇ ਨਾਲ ਵੀ ਆਏ ਸੀ ਤੇ ਪੈਸੇ ਤਾਂ ਲੈ ਜਾਂਦੇ, ਗੋਲੀ ਤਾਂ ਤੁਸੀਂ ਮਾਰ ਹੀ ਦਿੱਤੀ ਸੀ, ਮਾਰਤਾ ਇੱਕ ਬੰਦਾ ਤੁਸੀਂ। ਜੇ ਇਸ ਪੰਪ ਦੀ ਵਿਕਰੀ ਬੜੀ ਘੱਟ ਹੈ, ਉਹਦੇ 'ਚ ਲੁੱਟ ਖੋਹ ਦੀ ਮਨਸ਼ਾ ਨਾਲ ਨਹੀਂ ਗਏ ਸੀ, ਜੋਤ ਸਿੰਘ ਸਮਰੇ ਨੂੰ ਟਾਰਗੇਟ ਕਰਨ ਗਏ ਸੀ।
ਨਾ ਤੇਰੀ ਕੋਈ ਗੱਲ ਸੁਣਨੀ ਆ। ਹੁਣ 8 ਤੇ ਜਾਣਾ ਵਾ ਨਾ, ਆਪਣੇ ਹਿਸਾਬ ਨਾਲ ਜਾਈਂ ਘਰੇ, ਆਪਣੇ ਬਾਹਰ ਹਨਾ ਵੀ ਆਪਣੇ ਤਰੀਕੇ ਨਾਲ ਨਿਕਲੀ।
ਆਹ ਬੰਦੇ ਨੂੰ ਗੋਲੀ ਮਾਰਤੀ ਜੀ, ਉਹ ਵਿਚਾਰਾ ਫੇਰ ਖੜਾ ਹੁੰਦਾ ਆ, ਹੁਣ ਫੇਰ ਖੁੱਲਦਾ ਬੂਹਾ। ਆਹ ਦੇਖੋ,
ਉਹਦੇ ਵੱਜ ਗਈ ਉੱਤੇ ਦੂਜੇ ਦੇ।
ਆਹ ਦੇਖ, ਉਹ ਵਿਚਾਰੇ ਦੀ ਡੈਥ ਹੋ ਗਈ ਬੰਦੇ ਦੀ। ਉਹ ਵੀ ਤਾਂ ਗੁੰਮਰਾਹ ਕਰਦੇ ਸੀ, ਸੱਚ ਨੂੰ ਲੁਕਾਉਂਦੇ ਸੀ। ਜੇ ਸੱਚ ਨੂੰ ਲੁਕਾਉਂਦੇ ਸੀ ਤੇ ਕਿਹਦੀ ਮਦਦ ਕਰਦੇ ਸੀ? ਆਈਐਸਆਈ ਦੀ ਮਦਦ ਕਰਦੇ ਸੀ, ਹੈਪੀ ਪਸ਼ੀਏ ਦੀ ਮਦਦ ਕਰਦੇ ਸੀ, ਸ਼ਹਜ਼ਾਦ ਭੱਟੀ ਦੀ ਮਦਦ ਕਰਦੇ ਸੀ, ਕਿਉਂਕਿ ਇਹਨਾਂ ਦਾ ਨਾਂ ਕੌਣ ਲੈਂਦਾ? ਤੁਹਾਡੇ ਏਡੀਜੀਪੀ ਸਾਹਿਬ ਨੇ ਲਿਆ ਆਪਣੇ ਅੜਾ ਜਿਹੜਾ ਉਹ ਉਸ ਕੇਸ 'ਚ ਇਨਵੋਲਵਡ ਹੈ ਬਾਬਾ ਸਿੱਦੀਕੀ ਵਾਲੇ ਤੇ, ਇਹ ਸਾਰੇ ਨਾਂ ਲਏ ਕੀ ਨੇ? ਅੱਜ ਹਾਲਾਤ ਵੇਖ ਲਓ ਕੀ ਹੈ ਕਿ ਜਿਹੜਾ ਆਵਾਜ਼ ਉਠਾਵੇ ਉੱਥੇ ਤਾਂ ਕਾਰਵਾਈ ਹੋ ਰਹੀ ਹੈ। ਮੈਂ ਤਾਂ ਆ ਲੀਡਰ ਆਫ ਆਪੋਜੀਸ਼ਨ ਨੂੰ ਕਹੂੰਗਾ, ਪਰਚਾ ਬੜਾ ਨਿਕੰਮਾ ਕੀਤਾ ਤੁਹਾਡੇ ਤੇ। ਆਹ IT act ਦਾ ਸ਼ਾਇਦ ਪਰਚਾ, ਇਹ ਪਰਚਾ ਜੇ ਕਰਨਾ ਬਣਦਾ ਸੀ, ਸੀਐਮ ਸਾਹਿਬ ਕੀ ਕਹਿ ਰਹੇ ਸੀ, ਉਹ ਵੀਡੀਓ ਤੋਂ ਸੁਣਾਈ, ਕਹਿੰਦੇ ਇਹਨਾਂ ਨੂੰ ਕਿਵੇਂ ਪਤਾ? ਕਹਿੰਦਾ ਇਹਨਾਂ ਦੇ ਪਾਕਿਸਤਾਨ ਤੋਂ, ਪਾਕਿਸਤਾਨ ਨਾਲ ਲਿੰਕ ਹੈ। ਫਿਰ ਇੱਕ ਇਹਨਾਂ ਦਾ ਅਰੋੜਾ ਸਾਹਿਬ ਹੈ, ਆ ਸੁਣਿਓ ਜਰਾ, ਸੁਣਾਈ।
ਪੰਜਾਬੀਓ, ਬੜੇ ਗੰਭੀਰ ਵਿਸ਼ੇ ਤੇ ਗੱਲ ਕਰਨੀ ਹੈ।
ਆਹੋ, ਸ਼ੁਕਰ ਆ ਚੇਤਾ ਦਾ।
ਸਰਦਾਰ ਪ੍ਰਤਾਪ ਸਿੰਘ ਬਾਜਵਾ, ਜਿਹੜੇ ਕਿ ਆਪੋਜੀਸ਼ਨ ਪਾਰਟੀ ਦੇ ਲੀਡਰ ਨੇ ਪੰਜਾਬ, ਉਹਨਾਂ ਨੇ ਇੱਕ ਬਿਆਨ ਦਿੱਤਾ ਹੈ। 50 ਬੰਬ ਜਿਹੜੇ ਨੇ ਉਹ ਪਹੁੰਚ ਚੁੱਕੇ ਨੇ, ਉਹ ਚੋਂ 18 ਬੰਬ ਫਟ ਚੁੱਕੇ ਨੇ, 32 ਬੰਬ ਹਜੇ ਫਟਣ ਵਾਲੇ। ਮੈਂ ਬਾਜਵਾ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਇਹ ਇਨਫੋਰਮੇਸ਼ਨ ਕਿੱਥੋਂ ਮਿਲੀ? ਕੀ ਤੁਹਾਡੇ ਪਾਕਿਸਤਾਨ ਨਾਲ ਸਿੱਧੇ ਸੰਬੰਧ ਨੇ? ਤੁਹਾਨੂੰ ਬੰਬ ਭੇਜਣ ਵਾਲੇ ਟੈਰਰਿਸਟ ਜਾਂ ਜਿਹੜੀ ਵੀ ਕੋਈ ਉਹਨਾਂ ਦੀ ਏਜੰਸੀ ਹੈ, ਉਹ ਤੁਹਾਨੂੰ ਸਿੱਧਾ ਫੋਨ ਕਰਕੇ ਕਹਿੰਦੀ ਹੈ, ਤੁਹਾਨੂੰ ਦੱਸਦੀ ਹੈ ਕਿ 50 ਪਹੁੰਚ ਗਏ, 18 ਚੱਲ ਗਏ, 32 ਰਹਿ ਗਏ?
ਇੱਕ ਮਿੰਟ ਰੋਕ ਲਾ। ਪਰਚਾ ਤਾਂ ਫਿਰ ਜੇ ਲੱਤਾਂ 'ਚ ਜਾਨ ਹੁੰਦੀ ਤੇ ਇਹ ਦਿੰਦੇ।
ਆਪ ਹੀ ਕਹਿ ਰਹੇ ਹੋ ਨਾ ਕਿ ਤੁਹਾਡੇ ਪਾਕਿਸਤਾਨ ਨਾਲ ਲਿੰਕ ਨੇ, ਪਰਚਾ ਤਾਂ ਫਿਰ ਆਹ ਦਿੰਦੇ ਲੀਡਰ ਆਫ ਆਪੋਜੀਸ਼ਨ ਤੇ। ਤੁਹਾਡਾ ਅਮਨ ਅਰੋੜਾ ਕਹਿ ਰਿਹਾ ਕੋਈ ਚਿੱਠੀ ਕੱਢ ਲਈ 11-12 ਸਾਲ ਪੁਰਾਣੀ। ਮਤਲਬ ਕਿ ਹਰ ਮੁੱਦੇ ਤੇ ਡਰਾਮਾ ਚੱਲਦਾ। ਔਰ ਪਰਚਾ ਕਿੱਡਾ ਨਿਕੰਮਾ ਦਿੱਤਾ ਉਹ IT act ਦਾ। ਮਤਲਬ ਗੱਲ ਕਰਦੇ ਸੀ ISI ਵਾਲੀ, ਪਾਕਿਸਤਾਨ ਵਾਲੀ, ਆ ਕੇ ਡਿੱਗੇ ਕਿੱਥੇ? ਇੱਥੇ। ਤੇ ਫਿਰ ਮੇਰੇ ਵੀਰੋ, ਲਾਅ ਐਂਡ ਆਰਡਰ ਨੂੰ ਲੈ ਕੇ ਕੌਣ ਨਾਨ ਸੀਰੀਅਸ ਹੈ? ਚਲੋ ਪ੍ਰਤਾਪ ਸਿੰਘ ਬਾਜਵਾ ਜਾਂ ਮੈਂ ਕਹਿੰਦਾ ਕੋਈ ਲੀਡਰ ਆਪੋਜੀਸ਼ਨ ਦਾ ਜੇ ਕੋਈ ਕੰਸਰਨ ਰੇਜ਼ ਕਰ ਰਿਹਾ, ਪਹਿਲੀ ਗੱਲ ਇੱਕ ਨਿੱਜੀ ਚੈਨਲ ਨੂੰ ਕੁਝ ਕਿਹਾ ਕੀ ਐਡੀ ਆਫਤ ਆ ਗਈ ਸੀ? ਲਾਅ ਐਂਡ ਆਰਡਰ ਨੂੰ ਸੀਰੀਅਸਲੀ ਲੈ ਲਓ, ਉਹਨੂੰ ਤਾਂ ਲੈਂਦੇ ਨਹੀਂ, ਇੱਕ ਬਿਆਨ ਨੂੰ ਐਡਾ ਸੀਰੀਅਸਲੀ ਲੈ ਲਿਆ। ਤੇ ਮੈਂ ਪੁੱਛਣਾ, ਮਨੋਰੰਜਨ ਕਾਲੀਆ ਸਾਹਿਬ ਦਾ ਘਰ ਸੀ, ਮਿਨੋਰਟੀ ਨਾਲ ਸੰਬੰਧਿਤ ਰੱਖਦੇ ਹਿੰਦੂ ਭਾਈਚਾਰਾ ਪੰਜਾਬ 'ਚ ਮਿਨੋਰਟੀ ਕਿੱਥੇ, ਉਹਦਾ ਵੀ ਹਾਲ ਚਾਲ ਪੁੱਛੇ ਆਉਂਦੇ, ਵਿਸ਼ਵਾਸ ਹੀ ਦਿਵਾਉਂਦੇ। ਐਜ਼ ਤੁਸੀਂ ਬਾਕੀਆਂ ਨੂੰ ਤਾਂ ਨਹੀਂ ਦਿਵਾਉਣਾ, ਪੰਜਾਬੀਆਂ ਨੂੰ, ਉਹਨੂੰ ਤਾਂ ਦਿਵਾਉਂਦੇ ਕਿ ਅਸੀਂ ਇਹ ਜਦ ਤੱਕ ਇੱਥੇ ਆ, we will ensure your safety and security. ਮਗਰ ਉੱਥੇ ਜਾਣਾ ਠੀਕ ਨਹੀਂ ਸਮਝਿਆ, ਮਗਰ ਆਹ ਪੋਲਿਟਿਕਸ ਕਰਨੀ ਜ਼ਰੂਰੀ ਸਮਝਦੇ ਆ। ਮਤਲਬ ਹਰ ਗੱਲ ਤੇ ਡਰਾਮੇਬਾਜ਼ੀ ਹੈ। ਹੁਣ ਅਗਲੀ ਵਿਖਾਈ ਆ ਜਿਹੜੀ ਕੱਲ ਦੀ ਉਹ ਵੀਡੀਓ, ਉਹ ਸਾਰੀ ਵਿਖਾ ਕੱਲ ਹੋਇਆ ਕੀ। ਹੁਣ ਇਹ ਪੁਲਿਸ ਕਹਿੰਦੀ ਹੈ ਜੀ ਕਿ ਜੋ ਇਹ ਆਏ ਸੀ ਜੀ ਪੰਪ ਲੁੱਟਣ ਵਾਸਤੇ, ਤੁਹਾਨੂੰ ਇਹੀ ਕਿਹਾ, ਸ਼ਾਇਦ ਕਿਸੇ ਨੇ ਕਿਹਾ, ਮੈਂ ਇੱਕ ਦੋ ਚੈਨਲ 'ਚ ਵੇਖ ਰਿਹਾ ਸੀ। ਹੁਣ ਮੈਨੂੰ ਇਹ ਦੱਸੋ, ਜਿਹੜਾ ਪੰਪ ਬੰਦ ਹੋ ਗਿਆ ਹੋਵੇ, ਹੁਣ ਬੜੇ ਧਿਆਨ ਨਾਲ ਸੁਣਿਓ ਜੀ ਮੇਰੀ ਗੱਲ, ਪੈਟਰੋਲ ਪੰਪ ਬੰਦ ਹੋ ਗਿਆ, ਮੋਟਰਸਾਈਕਲ ਤੁਸੀਂ ਸੜਕ ਤੇ ਲਾਇਆ, ਤੇ ਫਿਰ ਅੰਦਰ ਜਾ ਕੇ ਗੋਲੀਆਂ ਮਾਰਨ, ਜੇ ਲੁੱਟਾਂ ਖੋਹਾਂ ਦੇ ਮਸਲੇ ਨਾਲ ਵੀ ਆਏ ਸੀ ਤੇ ਪੈਸੇ ਤਾਂ ਲੈ ਜਾਂਦੇ, ਗੋਲੀ ਤਾਂ ਤੁਸੀਂ ਮਾਰ ਹੀ ਦਿੱਤੀ ਸੀ, ਮਾਰਤਾ ਇੱਕ ਬੰਦਾ ਤੁਸੀਂ, ਦੂਜੇ ਦੇ ਮੂੰਹ 'ਚ ਗੋਲੀ ਵੱਜੀ ਆ, ਬੰਦੇ ਦਾ ਤੁਸੀਂ ਫੱਟੜ ਕਰ ਹੀ ਲਏ ਸੀ, ਉਹ ਤਾਂ ਵਿਚਾਰੇ ਚਾਲੂ ਹੋ ਗਏ ਸੀ ਸਾਰੇ, ਮਗਰ ਪੈਸਾ ਇੱਕ ਨਹੀਂ ਲੈ ਕੇ ਗਏ। ਇਸ ਲਈ ਚੋਰੀ ਦੀ ਮਨਸ਼ਾ ਨਾਲ ਨਹੀਂ। ਔਰ ਮੈਂ ਇੱਕ ਹੋਰ ਦੱਸ ਦਿਆਂ ਤੁਹਾਨੂੰ, ਇਹ ਜਿਹੜਾ ਸਮਰਾ ਸਾਹਿਬ ਦਾ ਪੰਪ ਹੈ, ਇਹ ਕੋਈ ਐਡਾ ਪੰਪ ਉਹੋ ਜਿਹਾ ਨਹੀਂ ਕਿ ਜਿਹੜਾ ਬਹੁਤ ਚੱਲਦਾ, ਕਈਆਂ ਦੀ ਸੇਲ ਬੜੀ ਹੁੰਦੀ ਨਾ। ਇੱਕ ਸਾਡੇ ਕੱਥੂ ਨੰਗਲ ਰੋਡ ਤੇ ਜਿੰਨੇ ਪੰਪ ਨੇ, ਬਟਾਲਾ, ਕੱਥੂ ਨੰਗਲ, ਪਠਾਨਕੋਟ ਰੋਡ ਤੇ, ਉਹਦੀ ਸੇਲ ਆ ਜਿਹੜੀ ਲਿੰਕ ਰੋਡਾਂ ਤੇ ਪੰਪ ਨੇ 10 ਗੁਣਾ ਵੱਧ ਹੈ ਉਹਦੇ ਤੋਂ, 10 ਗੁਣਾ ਵੱਧ। ਉੱਥੇ ਤਾਂ ਗਏ ਨਹੀਂ। ਅਗਲਾ ਪੰਪ ਇਹਨਾਂ ਤੋਂ ਜਿਹਦੀ ਸੇਲ ਇਹ ਤੋਂ ਵੱਧ ਹੈ, ਮੈਂ ਲੁੱਟਾਂ ਖੋਹ ਦੇ ਮਨਸ਼ੇ ਨਾਲ ਕਰ ਰਿਹਾ, ਇਹ ਨਹੀਂ ਕਹਿ ਰਿਹਾ ਕਿ ਉਹਨਾਂ ਦੇ ਕਰਾਓ, ਉਹ ਹੈਗਾ ਭਗਵੰਤ ਵੀ ਨਹੀਂ ਗਏ। ਅੱਜ ਤੋਂ ਮਗਰ ਆ ਜਾਓ, ਮਜੀਠਾ ਸ਼ਹਿਰ ਪੈਂਦਾ, ਉੱਥੇ ਵੀ ਨਹੀਂ ਗਏ। ਜਿਸ ਪੰਪ ਦੀ ਵਿਕਰੀ ਬੜੀ ਘੱਟ ਹੈ, ਉਹਦੇ 'ਚ ਲੁੱਟ ਖੋਹ ਦੀ ਮਨਸ਼ਾ ਨਾਲ ਨਹੀਂ ਗਏ ਸੀ, ਜੋਤ ਸਿੰਘ ਸਮਰੇ ਨੂੰ ਟਾਰਗੇਟ ਕਰਨ ਗਏ ਸੀ, ਕਿਉਂਕਿ ਇਹਨੇ ਪਤਾ ਇਹਨੇ ਪੰਪ ਤੇ ਜਾਣਾ ਸੀ। ਮੈਨੂੰ ਲੱਗਦਾ ਉਹਨਾਂ ਨੂੰ ਹੋ ਗਿਆ ਕਿ ਅੰਦਰ ਸ਼ਾਇਦ ਇਹ ਬੈਠਿਆ ਤੇ ਅਸੀਂ ਜਾ ਕੇ ਸਿੱਧੀਆਂ ਗੋਲੀਆਂ ਮਾਰਦੇ ਹਾਂ। ਮੈਂ ਕਾਰਨ ਵੀ ਦੱਸ ਦਿੰਦਾ ਕਿਉਂ, ਕਿਉਂਕਿ ਜੇ ਕੋਈ ਗੈਂਗਸਟਰਾਂ ਦੇ ਉਲਟ ਬੋਲੇ ਜਾਂ ਕਿਸੇ ਦੇ ਨਾਲ ਵਧੀਕੀ ਹੋਈ ਹੋਵੇ ਉਹਦੇ ਹੱਕ 'ਚ ਖਲੋਵੇ, ਇਹਨਾਂ ਨੂੰ ਗੱਲ ਚੰਗੀ ਨਹੀਂ ਲੱਗਦੀ। ਅੱਜ ਸੁਰਜੀਤ ਸਿੰਘ ਦੀ ਫੋਟੋ ਵਿਖਾਈ, ਉਹਦੀ ਫੋਟੋ ਹੋਣੀ ਆ, ਜਿਹੜਾ ਆੜਤੀਆ ਸੀ ਸਾਡੇ ਅਜਨਾਲਾ ਰਮਦਾਸ ਦਾ ਨਾ ਜੀ, ਰਮਦਾਸ ਦਾ ਆੜਤੀਆ ਆ ਰਿਹਾ ਪ੍ਰਿੰਟ ਆ, ਮੈਂ ਪ੍ਰਿੰਟ ਜੀ ਵਿਖਾ ਦਿੰਦਾ, ਆ ਰਿਹਾ ਜੀ।
ਹਾਂਜੀ।
ਆ ਉਸ ਆੜਤੀਏ ਦੀ ਤੁਸੀਂ ਸਭ ਨੇ ਕਵਰ ਕੀਤੀ ਆ। ਜੋਧ ਸਿੰਘ ਸਮਰਾ ਨੇ ਉਹਦੇ ਨਾਲ ਉਹਦਾ ਪਤਾ ਵੀ ਲਿਆ, ਨਾਲ ਬੈਠੇ ਆ, ਦਿਖਾ ਦੇ ਸੁਰਜੀਤ ਸਿੰਘ ਦੀ ਫੋਟੋ ਵਿਖਾ ਦੇ ਨਾਲ ਬੈਠੇ ਆ, ਤੇ ਆ ਉਹਦੇ ਹੱਕ 'ਚ ਟਵੀਟ ਕੀਤਾ। ਸਿੱਧਾ ਕਿਹਦਾ ਨਾਂ ਲੈ ਕੇ ਕੀਤਾ? ਇੱਕ ਗੈਂਗਸਟਰ ਜਿਹਦਾ ਨਾਂ ਹਰਪ੍ਰੀਤ ਸ਼ੁਕਲਾ ਲੈ ਰਿਹਾ ਕਿ ਇਹ ISI ਨਾਲ ਮਿਲਿਆ। ਉਹ ਹੈ ਕਿੱਥੋਂ ਦਾ? ਅਜਨਾਲੇ ਹਲਕੇ ਦਾ। ਉਹਨੇ ਮਜ਼ਾਕ ਬਣਾਇਆ ਹਰੇਕ ਤੋਂ ਫਿਰੌਤੀ, ਕਿਸੇ ਤੋਂ 50 ਲੱਖ, ਕਿਸੇ ਤੋਂ ਕਰੋੜ। ਹੁਣ ਉਹਨੂੰ ਫੋਨ ਕਰਕੇ ਕਹਿੰਦਾ ਕਿ ਆਡੀਓ ਸੁਣਾਈ ਆ। ਉਹਨੂੰ ਫੋਨ ਆਇਆ ਸੀ,
ਨਾ ਕਰ, ਠੀਕ ਹੈ ਨਾ? ਨਾ ਤੇਰੀ ਕੋਈ ਗੱਲ ਸੁਣਨੀ ਹੈ ਨਾ ਅੱਠ ਤੇ ਜਾਣਾ ਵਾ ਨਾ, ਆਪਣੇ ਹਿਸਾਬ ਨਾਲ ਆਈਂ ਘਰੇ, ਆਪਣੇ ਬਾਹਰ ਹਨਾ ਵੀ ਆਪਣੇ ਤਰੀਕੇ ਨਾਲ ਨਿਕਲੀ। ਇਹ ਨਾ ਆਖੀ ਵੀ ਗੱਲ ਹੋਈ ਆ ਤੇ ਸ਼ਾਇਦ ਕੋਈ ਹੁਣ ਨਹੀਂ ਕੋਈ ਕਸਰ ਛੱਡਣੀ, ਅੱਗੇ ਤੇ ਉਹ ਕਸਰ ਰਹਿ ਗਈ, ਠੀਕ ਹੈ ਨਾ? ਹੁਣ ਇਹ ਗੱਲ ਦਾ ਵੀ ਧਿਆਨ ਰੱਖੀ ਵੀ ਜਿਹੜਾ ਗੱਡੀ ਮੋਟਰਸਾਈਕਲ ਲੈ ਕੇ ਨਿਕਲੇਗਾ ਵੀ ਉਹਦੇ ਥੱਲੇ ਨਾ ਕੋਈ ਲੱਗਾ ਹੋਵੇ, ਇਹ ਵੀ ਦੇਖ ਕੇ ਨਾ ਹਨਾ ਵੀ ਨਿਕਲੀ। ਜਿਹੜਾ ਕੰਮ ਕਰੀਦਾ ਨਾ ਬੋਲ ਕੇ ਕਰੀਦਾ, ਤੇ ਆਪਣਾ ਹੁਣ ਨਾ ਬਿਲਾ ਕਰੀ, ਆਪਣਾ ਹੁਣ ਆਪਣਾ ਬਚਾਅ ਕਰੀ। ਮੈਂ ਆਪਣੀ ਤੇ ਲੱਗੀ ਨਹੀਂ ਆਵਾਂਗੇ, ਜੇ ਤੇਰੀ ਕਿਸਮਤ ਕੋਈ ਬਚੂਗਾ, ਨਹੀਂ ਸਾਡੇ ਵੱਲੋਂ ਹੀ ਹੁਣ ਕਸਰ ਨਹੀਂ ਛੱਡਣੀ ਕੋਈ ਵੀ, ਠੀਕ ਹੈ ਨਾ? ਇਹ ਹੁਣ ਤੂੰ ਦੇਖ ਲਾ ਵੀ ਜਾਂ ਤੇਰੀ ਕਿਸਮਤ ਹੈ ਜਾਂ ਸਾਡੀ।
ਇਹ ਕਦੋਂ ਦੀ ਆਡੀਓ ਹੈ ਜੀ?
ਇਹ ਗੋਲੀਆਂ ਵੱਜਣ ਤੋਂ ਬਾਅਦ ਦੀ ਵੀ ਹੈ।
ਅੱਜ ਕੋਲ ਚਲਾਏ।
ਦੋ ਵਾਰੀ ਤੈਨੂੰ ਗੋਲੀਆਂ ਵੱਜੀਆਂ।
ਮੈਂ ਤਾਂ ਤੁਹਾਨੂੰ ਕਹਿ ਰਿਹਾ ਕਿ ਇਹਨੇ ਗਲਤੀ ਕੀ ਕੀਤੀ?
ਗੱਲ ਲੰਮੀ ਸੁਣੀ।
ਜਿਹੜਾ ਬੰਦਾ ਆਪ ਦਾ ਕਾਰੋਬਾਰ ਕਰਦਾ, ਸਟੇਟ ਨੂੰ ਟੈਕਸ ਦਿੰਦਾ, ਨਿੱਕੇ ਨਿੱਕੇ ਉਹਦੇ ਨਿਆਣੇ ਨੇ, ਉਹਦੇ ਘਰ, ਮਤਲਬ ਜਿਹੜਾ ਆਪਦੀ ਜ਼ਿੰਦਗੀ ਦਾ ਗੁਜ਼ਰ ਕਰ ਰਿਹਾ, ਉਹਦੇ ਹੱਕ ਦਾ ਨਾਰਾ ਮਾਰਿਆ ਨੇ ਹਾਂ ਦਾ, ਤੇ ਉਹਦੇ ਉਲਟ ਹੁਣ ਇਹਨੂੰ ਟਾਰਗੇਟ ਬਣਾ ਲਿਆ ਆ ਕੇ। ਹਾਲਾਤ ਇਹ ਬਣੇ ਪਏ। ਔਰ ਅੱਜ ਤੋਂ ਕੁਝ ਦਿਨ ਪਹਿਲਾਂ ਮੈਂ ਉਹ ਸਾਰਾ ਹੀ ਸੀਨ, ਅੱਜ ਤਾਂ ਪਹਿਲਾਂ ਦਾ ਕੱਲ ਦਾ ਵੇਖ ਲਓ, ਫਿਰ ਮੈਂ ਵਾਪਸ ਜਾਊਂਗਾ। ਥੋੜਾ ਮੇਰੇ ਨਾਲ ਟੋਲਰੈਂਸ ਰੱਖਿਓ ਕਿਉਂਕਿ ਮੈਂ ਤੁਹਾਨੂੰ ਕਈ ਚੀਜ਼ਾਂ ਵਿਖਾਉਣੀਆਂ। ਪਹਿਲਾਂ ਕੱਲ ਦਾ ਵਿਖਾ ਜਰਾ, ਇਹ ਕੱਲ ਦੀ ਵੀਡੀਓ ਹੈ ਜੀ। ਤੂੰ ਦੱਸੀ ਜਦੋਂ ਗੋਲੀ ਮਾਰਦੇ ਆਹ ਬੰਦੇ ਨੂੰ ਗੋਲੀ ਮਾਰਤੀ ਜੀ, ਉਹ ਵਿਚਾਰਾ ਫੇਰ ਖੜਾ ਹੁੰਦਾ
ਦੂਜੇ ਨੂੰ ਬੂਹੇ ਦੇ ਵਿੱਚੋਂ ਦੀ ਵੱਜੀ। ਇਹ ਉਹ ਵੱਜਣ ਲੱਗੀ ਉਹਨੂੰ ਵੀ।
ਆ, ਹੁਣ ਡਿੱਗ ਜੂ ਵਿਚਾਰਾ ਇਹਦੇ, ਹੁਣ ਫੇਰ ਉਹ ਖੋਲ ਲੈਂਦੇ ਬੂਹਾ।
ਉਹ ਦੂਜੇ ਨੂੰ ਵੀ।
ਜਿਹੜਾ ਖੜਾ ਉਹਦੇ ਵੱਜਣੀ ਹੁਣ।
ਆ ਹੁਣ ਫੇਰ ਖੁੱਲਦਾ ਬੂਹਾ, ਆਹ ਦੇਖੋ।
ਉਹਦੇ ਵੱਜ ਗਈ ਉੱਤੇ ਦੂਜੇ ਦੇ।
ਆਹ ਦੇਖ, ਉਹ ਵਿਚਾਰੇ ਦੀ ਡੈਥ ਹੋ ਗਈ ਬੰਦੇ ਦੀ। ਹੁਣ ਮੈਨੂੰ ਗੱਲ ਦੱਸੋ, ਇਸ ਹਾਲਾਤ 'ਚ ਫਿਰ ਚੋਰੀ ਕਿਉਂ ਨਾ ਕੀਤੀ? ਅਗਲੀ ਵੀਡੀਓ ਵਿਖਾਈਓ ਜਿਹੜੀ ਭੱਜਦਿਆਂ ਦੀ, ਉਹ ਕਲੀਅਰ ਹੈ ਕਿ ਨਹੀਂ? ਮੋਟਰਸਾਈਕਲ ਉਹਨਾਂ ਨੇ ਲਾਇਆ ਸੜਕ ਤੇ, ਨਾ ਤੇਲ ਪਵਾਇਆ, ਨਾ ਲੁੱਟ ਖੋਹ ਕੀਤੀ, ਤੇ ਪੁਲਿਸ ਇਹਨੂੰ ਰੰਗਤ ਹੋਰ ਦਿੰਦੀ। ਅਗਲੀ ਗੱਲ, ਆਓ ਸੁਰਜੀਤ ਸਿੰਘ ਆੜਤੀ ਆ ਜੀ ਤੇ ਅਗਲੀ ਵੀਡੀਓ ਜਿਹੜੀ ਆਡੀਓ ਸੁਣਾ ਦੇ। ਇਹਨੇ ਕੀ ਲਿਖਿਆ ਜੋਤ ਸਿੰਘ ਸਮਰੇ ਨੇ? ਭਗਵੰਤ ਸਿੰਘ ਮਾਨ ਜੀ ਜੀ ਦੇ ਸ਼ਾਸਨ 'ਚ ਪੰਜਾਬ ਦਾ ਬੁਰਾ ਹਾਲ ਹੋ ਚੁੱਕਿਆ, ਵਪਾਰੀਆਂ ਤੇ ਸ਼ਰੇਆਮ ਫਿਰੌਤੀਆਂ ਮੰਗੀ ਜਾ ਰਹੀਆਂ ਨੇ। ਮੇਰਾ ਹਲਕਾ ਅਜਨਾਲੇ ਤੋਂ ਵਪਾਰੀ ਸੁਰਜੀਤ ਸਿੰਘ ਨੂੰ ਗੈਂਗਸਟਰਾਂ ਵੱਲੋਂ ਗੋਲੀ ਮਾਰ ਦਿੱਤੀ ਗਈ, ਕਿਉਂਕਿ ਉਸਨੇ ਫਿਰੌਤੀ ਦੇ 5 ਕਰੋੜ ਰੁਪਏ ਦੇਣ ਤੋਂ ਮਨਾ ਕਰ ਦਿੱਤਾ ਸੀ। ਇਹ ਜਿਹਾ ਮਾਹੌਲ 'ਚ ਕੋਈ ਵਪਾਰ ਕਿਵੇਂ ਕਰੂਗਾ? ਅਗਲਾ ਆ ਜਿਹੜੀ ਆ ਪਰਸੋਂ ਚੌਥੇ ਕੋ ਡਾਕਟਰ ਦੀ ਮੈਂ ਤੁਹਾਨੂੰ ਸੁਣਾਈ ਸੀ, ਜਿਹਦਾ ਉਹ ਮੰਤਰੀ ਸਾਹਿਬ ਪਤਾ ਲੈ 50 ਲੱਖ ਦੇ, ਉਹ ਕਹਿੰਦਾ ਮੈਂ 50 ਲੱਖ ਰੁਪਈਆ ਨਹੀਂ ਦੇਣ ਜੋਗਾ, ਜੋ ਲੈ ਕੇ ਜਾਣਾ ਲੈ ਜਾਓ। ਮੰਤਰੀ ਸਾਹਿਬ ਉਹਦਾ ਪਤਾ ਲੈ ਕੇ ਆਏ। ਮੰਤਰੀ ਸਾਹਿਬ ਨੂੰ ਹੁਣ ਤਾਂ ਪੁੱਛਣਾ ਸੀਗਾ ਕਿ ਕੁਝ ਅਸਰ ਹੋਇਆ? ਤੁਹਾਡੇ ਗਨਮੈਨ ਤਾਂ ਤੁਹਾਡੇ ਕੋਲ ਆ, ਉਹਨੀ ਤਾਂ ਹਿਫਾਜ਼ਤ ਲਈ ਹਾਲੇ ਤੱਕ ਕੋਈ ਜੋ ਤੁਸੀਂ ਵਾਅਦਾ ਕੀਤਾ ਹੀ ਨਹੀਂ ਹੋਇਆ।